ਸਤਿ ਸ਼੍ਰੀ ਅਕਾਲ ਜੀ, ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਗੱਲ ਕਰਾਂਗੇ ਆਉਂਦੇ ਦਿਨਾਂ ਦੇ ਮੌਸਮ ਦੀ, ਯਾਨੀ ਕਿ 6 ਤੋਂ ਲੈ ਕੇ ਤੇ 10 ਦਸੰਬਰ ਦੇ ਦਰਮਿਆਨ ਪੰਜਾਬ ਦੇ ਕਿਹੜੇ-ਕਿਹੜੇ ਖੇਤਰਾਂ ਵਿੱਚ ਮੀਂਹ ਹਨੇਰੀ ਦੇ ਆਸਾਰ ਰਹਿਣਗੇ। ਨਾਲ ਲੱਗਦੇ ਪੰਜਾਬ ਦੇ ਸੂਬੇ ਹਰਿਆਣਾ, ਉੱਤਰੀ ਰਾਜਸਥਾਨ ਜਾਂ ਪੱਛਮੀ ਯੂਪੀ, ਦਿੱਲੀ ਤੱਕ ਮੌਸਮ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਕਿਹੜੇ-ਕਿਹੜੇ ਖੇਤਰਾਂ ਵਿੱਚ ਆਉਣ ਵਾਲੇ ਦਿਨਾਂ ਵਿੱਚ ਮੌਸਮ ਵਿੱਚ ਬਦਲਾਅ ਵੇਖਣ ਨੂੰ ਮਿਲੇਗਾ, ਤਾਂ ਮੀਂਹ ਹਨੇਰੀ ਕਦੋਂ ਜਿਹੜੇ ਬੰਦ ਜਿਹੜੇ ਆਸਾਰ ਰਹਿਣਗੇ, ਤਾਂ ਉਸ ਤੋਂ ਇਲਾਵਾ ਜਿਹੜੇ ਆਪਾਂ ਗੱਲ ਕਰੀਏ ਟੈਂਪਰੇਚਰ ਵਿੱਚ ਕਦੋਂ ਗਿਰਾਵਟ ਆਵੇਗੀ, ਠੰਡ ਵਿੱਚ ਕੜਾਕੇ ਠੰਡ, ਧੁੰਦਾਂ ਦੀ ਕਦੋਂ ਵਾਪਸੀ ਹੋਵੇਗੀ, ਤੇ ਸਾਰੀ ਆਪਾਂ ਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਮੇਰੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਸਭ ਤੋਂ ਪਹਿਲਾਂ ਗੱਲ ਕਰੀਏ 6 ਦਸੰਬਰ ਤੋਂ 7 ਦਸੰਬਰ, ਮੇਨ ਤੌਰ ਤੇ 6 ਦਸੰਬਰ ਨੂੰ ਕਾਫੀ ਖੇਤਰਾਂ ਵਿੱਚ ਬੱਦਲਵਾਈ ਜਿਹੜੀ ਕ੍ਰਾਸ ਕਰੇਗੀ। ਇੱਕ ਪੱਛਮੀ ਸਿਸਟਮ ਆ ਰਿਹਾ, ਪਹਾੜਾਂ ਤੇ ਬਰਫ਼ਬਾਰੀ ਹੋਣ ਦੀ ਸੰਭਾਵਨਾ 6 ਨੂੰ, ਠੀਕ ਹੈ, 6 ਦਸੰਬਰ ਨੂੰ ਪੰਜਾਬ ਦੇ ਕੁਝ ਕੁ ਆਪਾਂ ਗੱਲ ਕਰੀਏ ਮਾਝਾ ਦੁਆਬਾ ਦੇ ਖੇਤਰ, ਖਾਸ ਤੌਰ ਤੇ ਪਹਾੜਾਂ ਦੇ ਨਾਲ ਲੱਗਦੇ ਜਾਂ ਸਰਹੱਦੀ ਇਲਾਕੇ ਪਾਕਿਸਤਾਨ ਦੇ ਨਾਲ ਲੱਗਦੇ ਖੇਤਰ, ਕੋਈ 4 ਤੋਂ 10% ਖੇਤਰਾਂ ਵਿੱਚ ਨਿੱਕੀ ਮੋਟੀ ਕਾਰਵਾਈ ਹੋ ਸਕਦੀ, ਯਾਨੀ ਕਿ ਹਲਕੀਆਂ ਕਣੀਆਂ ਜਾਂ ਕਿਤੇ ਕਿਤੇ ਨਿੱਕੇ ਮੋਟੇ ਛਰਾਟੇ ਪੈ ਸਕਦੇ ਨੇ। ਮੌਸਮ ਲਗਭਗ ਠੀਕ ਠਾਕ, 80 ਤੋਂ 85% ਬੱਦਲਵਾਈ ਕਾਫੀ ਖੇਤਰਾਂ ਵਿੱਚ ਕ੍ਰਾਸ ਕਰੇਗੀ। ਜ਼ਿਆਦਾਤਰ ਬੱਦਲਵਾਈ ਹੋਵੇਗੀ ਹਲਕੀ, ਕਿਤੇ ਕਿਤੇ ਮੱਧਮ ਤੇ ਕੁਝ ਕੁ ਖੇਤਰਾਂ ਵਿੱਚ ਖਾਸ ਤੌਰ ਤੇ ਮਾਝਾ ਦੁਆਬਾ ਦੇ ਸਰਹੱਦੀ ਇਲਾਕੇ ਜਾਂ ਆਪਣੇ ਕੁਝ ਮੱਧ ਕੇਂਦਰ ਹੋ ਗਏ, ਇੱਥੇ ਜਿਹੜੀ ਬੱਦਲਵਾਈ ਹੋਵੇਗੀ ਕੁਝ ਕੁ ਆਪਾਂ ਗੱਲ ਕਰੀਏ ਖੇਤਰਾਂ ਵਿੱਚ ਸੰਘਣੀ ਵੇਖਣ ਨੂੰ ਮਿਲ ਸਕਦੀ ਹੈ। ਉੱਤਰੀ ਰਾਜਸਥਾਨ ਹੋ ਗਿਆ, ਉੱਤਰੀ ਹਰਿਆਣਾ ਹੋ ਗਿਆ, ਇੱਥੋਂ ਜਿਹੜੀ ਬੱਦਲਵਾਈ ਕ੍ਰਾਸ ਕਰੇਗੀ ਪੰਜਾਬ ਦੇ, ਠੀਕ ਹੈ, ਤਾਂ ਜਿਹੜਾ ਪਹਾੜਾਂ ਤੇ ਬਰਫ਼ਬਾਰੀ ਹੋਣ ਦੀ ਸੰਭਾਵਨਾ। ਬਰਫ਼ਬਾਰੀ ਜੇਕਰ ਵਧੀਆ ਹੁੰਦੀ ਤਾਂ ਠੀਕ ਹੈ, ਜੇ ਫਿਰ ਤੋਂ ਜਿਹੜੇ ਹਵਾਵਾਂ ਉੱਤਰ ਤੋਂ ਪੱਛਮ ਦਿਸ਼ਾ ਵੱਲ ਠੰਡੀਆਂ ਜਿਹੜੇ ਪਹਾੜ ਦੀਆਂ ਹਵਾਵਾਂ ਵਗਣਗੀਆਂ, ਜਿਸ ਕਰਕੇ ਟੈਂਪਰੇਚਰ ਵਿੱਚ ਫਿਲਹਾਲ ਕੋਈ ਜ਼ਿਆਦਾ ਇਸ ਵਿੱਚ ਗਿਰਾਵਟ ਆਉਣ ਦੀ ਸੰਭਾਵਨਾ ਨਹੀਂ। ਫਿਰ ਵੀ ਥੋੜ੍ਹਾ ਜਿਹਾ ਆਪਾਂ ਗੱਲ ਕਰੀਏ ਠੰਡ ਵਿੱਚ ਵਾਧਾ ਆਵੇਗਾ ਸਵੇਰ ਵੇਲੇ, ਤਾਂ ਕੋਈ ਜ਼ਿਆਦਾ ਆਪਾਂ ਗੱਲ ਕਰੀਏ ਨਹੀਂ ਇਸ ਵਿੱਚ ਟੈਂਪਰੇਚਰ ਜ਼ਿਆਦਾ ਜਾਂ ਆਪਾਂ ਗੱਲ ਘਟਣ ਦੇ ਆਸਾਰ ਇੱਥੇ ਸਥਿਰ ਰਹਿਣਗੇ, ਯਾਨੀ ਕਿ 20 ਪਲੱਸ ਅਜੇ ਵੀ ਜਿਹੜੇ ਰਿਕਾਰਡ ਕੀਤੇ ਜਾਣਗੇ, 20, 21, ਕਿਤੇ ਕਿਤੇ 22, 23 ਡਿਗਰੀ ਦਰਜ ਕੀਤੇ ਜਾ ਸਕਦੇ। ਕੁਝ ਕੁ ਇਲਾਕੇ ਹੋ ਸਕਦੇ, ਖਾਸ ਕਰ ਮਾਝਾ ਦੁਆਬਾ ਦੇ ਖੇਤਰ, ਪਹਾੜਾਂ ਦੇ ਨਾਲ ਲੱਗਦੇ ਖੇਤਰ 19 ਜਾਂ 20 ਡਿਗਰੀ ਟੈਂਪਰੇਚਰ ਦਿਨ ਦੇ ਰਿਕਾਰਡ ਕੀਤੇ ਜਾ ਸਕਦੇ ਨੇ। ਧੁੱਪ ਨਾ ਲੱਗਣ ਦੇ ਕਾਰਨ ਹੋ ਸਕਦਾ ਕਿਤੇ ਕਿਤੇ ਹੋ ਸਕਦਾ ਮੱਧਮ ਜਿਹੀ ਧੁੱਪ, ਕਿਤੇ ਕਿਤੇ ਵਧੀਆ ਧੁੱਪ 6 ਦਸੰਬਰ ਨੂੰ, ਤੇ ਕਿਤੇ ਕਿਤੇ ਹੋ ਸਕਦਾ ਹੈ ਕਿ ਆਪਾਂ ਗੱਲ ਕਰੀਏ ਤਾਂ ਕੁਝ ਕੁ ਇਲਾਕਿਆਂ ਵਿੱਚ ਮੱਧਮ ਜਿਹੀ ਯਾਨੀ ਕਿ ਧੁੱਪ ਛਾਂ ਦਾ ਮਾਹੌਲ ਜਿਹੜਾ ਵੇਖਣ ਨੂੰ ਮਿਲ ਸਕਦਾ। ਬਾਕੀ ਕੋਈ ਜ਼ਿਆਦਾ ਇਸ ਵਿੱਚ ਮੀਂਹ ਹਨੇਰੀ ਦੇ ਆਸਾਰ ਨਹੀਂ ਰਹਿਣਗੇ। 6 ਦਸੰਬਰ 2025 ਨੂੰ ਮੌਸਮ ਲਗਭਗ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਤਾਂ ਉਸ ਤੋਂ ਬਾਅਦ 7-8 ਦਸੰਬਰ ਨੂੰ ਮੌਸਮ ਲਗਭਗ ਠੀਕ ਠਾਕ ਹੈ, ਕੋਈ ਆਪਾਂ ਗੱਲ ਕਰੀਏ ਇਸ ਵਿੱਚ ਮੀਂਹ ਹਨੇਰੀ ਦੇ ਆਸਾਰ ਨਹੀਂ ਰਹਿਣਗੇ। ਹੋ ਸਕਦਾ ਕੁਝ ਕੁ ਖੇਤਰਾਂ ਵਿੱਚ, ਖਾਸ ਤੌਰ ਤੇ ਮਾਝਾ ਤੋਂ ਸਰਹੱਦੀ ਇਲਾਕੇ ਪਾਕਿਸਤਾਨ ਦੇ ਨਾਲ ਲੱਗਦੇ ਖੇਤਰਾਂ ਵਿੱਚ ਨਿੱਕੀ ਮੋਟੀ ਜਿਹੜੀ ਬੱਦਲਵਾਈ ਕ੍ਰਾਸ ਕਰ ਸਕਦੀ ਟੁੱਟੀ ਭੱਜੀ, ਇਸ ਦਾ ਕੋਈ ਜ਼ਿਆਦਾ ਪ੍ਰਭਾਵ ਨਹੀਂ ਵੇਖਣ ਨੂੰ ਮਿਲੇਗਾ। ਮੌਸਮ ਲਗਭਗ ਠੀਕ ਠਾਕ ਹੈ, ਟੈਂਪਰੇਚਰ ਦਿਨ ਤੇ ਰਾਤ ਤੇ ਸਥਿਰ ਬਣੇ ਰਹਿਣਗੇ। ਰਾਤ ਦੇ ਟੈਂਪਰੇਚਰ ਵੀ 8-9 ਤੋਂ ਲੈ ਕੇ 7-8 ਤੋਂ ਲੈ ਕੇ 10-11 ਡਿਗਰੀ ਵਿਚਕਾਰ ਰਹਿਣ ਦੇ ਆਸਾਰ ਨੇ, ਕੋਈ ਜ਼ਿਆਦਾ ਇਸ ਵਿੱਚ ਗਿਰਾਵਟ ਵੇਖਣ ਨਹੀਂ ਮਿਲੇਗੀ। ਦੋਸਤੋ, 9 ਦਸੰਬਰ ਨੂੰ ਜਾਂ 10 ਦਸੰਬਰ ਕਹਿ ਸਕਦੇ, 9 ਤੇ 10 ਦਸੰਬਰ ਨੂੰ ਫਿਰ ਤੋਂ ਜਿਹੜੇ ਪੱਛਮੀ ਸਿਸਟਮ ਪਹੁੰਚ ਰਿਹਾ ਪਹਾੜਾਂ ਤੇ, ਤੇ ਜਿਸ ਕਰਕੇ 9 ਨੂੰ ਜਾਂ 10 ਨੂੰ ਕਾਫੀ ਖੇਤਰਾਂ 'ਚ ਫਿਰ ਤੋਂ ਜਿਹੜੀ ਬੱਦਲਵਾਈ ਆ ਵੇਖਣ ਨੂੰ ਮਿਲੇਗੀ। ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਉੱਤਰੀ ਜਿਹੜੇ ਆਪਣੇ ਖੇਤਰ ਪੈ ਜਾਂਦੇ ਨੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਇੱਥੇ ਹੋ ਗਏ ਤੇ ਪੱਛਮੀ ਯੂਪੀ ਹੋ ਗਏ, ਦਿੱਲੀ ਦੇ ਕੁਝ ਖੇਤਰਾਂ ਵਿੱਚ ਬੱਦਲਵਾਈ ਕ੍ਰਾਸ ਕਰੇਗੀ, ਜਿਸ ਕਰਕੇ ਕਿਤੇ ਕਿਤੇ ਹਲਕੀ, ਕਿਤੇ ਕਿਤੇ ਸੰਘਣੀ, ਕਿਤੇ ਕਿਤੇ ਹੋ ਸਕਦਾ ਮੱਧਮ ਮੱਧਮ ਜੀ ਆਪਣੇ ਜਿਹੜੀ ਬੱਦਲਵਾਈ ਵੇਖਣ ਨੂੰ ਮਿਲ ਸਕਦੀ। ਹੋ ਸਕਦਾ ਕਿ ਇੱਕ ਅੱਧੇ ਜ਼ਿਲ੍ਹੇ ਵਿੱਚ ਜਾਂ ਦੋ ਚਾਰ ਜ਼ਿਲ੍ਹਿਆਂ ਦੇ ਕੁਝ ਕੁ ਇਲਾਕਿਆਂ ਵਿੱਚ ਮੀਂਹ ਦੇ ਛਰਾਟੇ ਜਾਂ ਹਲਕੀਆਂ ਕਣੀਆਂ ਪੈਣ ਦੇ ਆਸਾਰ ਰਹਿਣਗੇ। ਜ਼ਿਆਦਾਤਰ ਮੌਸਮ ਲਗਭਗ ਠੀਕ ਠਾਕ 70 ਤੋਂ 80 ਜਾਂ 85% ਖੇਤਰਾਂ ਵਿੱਚ, ਕੋਈ 5 ਤੋਂ 10 ਜਾਂ 10 ਤੋਂ 15% ਖੇਤਰਾਂ ਵਿੱਚ ਨਿੱਕੀ ਮੋਟੀ ਕਾਰਵਾਈ ਹੋ ਸਕਦੀ 9 ਦਸੰਬਰ ਨੂੰ। ਸਰ 6 ਦਸੰਬਰ, ਠੀਕ ਹੈ, 6 ਤੇ 9 ਦਸੰਬਰ ਇਹ 2 ਦਿਨ ਮੇਨ ਰਹਿਣਗੇ, ਇਸ ਵਿੱਚ ਜ਼ਿਆਦਾ ਜਿਹੜੀ ਬੱਦਲਵਾਈ ਆ ਗੁਜ਼ਰ ਸਕਦੀ, ਯਾਨੀ ਕਿ ਕ੍ਰਾਸ ਕਰ ਸਕਦੀ। ਕੁਝ ਖੇਤਰਾਂ 'ਚ ਵਧੀਆ ਧੁੱਪ ਲੱਗ ਸਕਦੀ, ਕੁਝ ਖੇਤਰਾਂ ਵਿੱਚ ਮੱਧਮ ਜਿਹੀ ਧੁੱਪ ਵੇਖਣ ਨੂੰ ਮਿਲ ਸਕਦੀ। ਟੈਂਪਰੇਚਰ ਵਿੱਚ ਕੋਈ ਜ਼ਿਆਦਾ ਗਿਰਾਵਟ ਵੇਖਣ ਨੂੰ ਨਹੀਂ ਮਿਲੇਗੀ, ਕੋਈ ਜ਼ਿਆਦਾ ਕਰਕੇ ਸ਼ੀਤ ਲਹਿਰ ਚੱਲਣ ਦੀ ਸੰਭਾਵਨਾ ਨਹੀਂ। ਸ਼ੀਤ ਲਹਿਰ ਉਦੋਂ ਮੰਨੀ ਜਾਂਦੀ ਜਦੋਂ ਦਿਨ ਦੇ ਟੈਂਪਰੇਚਰ 13-14 ਡਿਗਰੀ ਇਸ ਥੱਲੇ ਆਏ ਨੇ, ਸ਼ੀਤ ਲਹਿਰ ਉਦੋਂ ਚੱਲਦੀ ਹੁੰਦੀ। ਤਾਂ ਫਿਲਹਾਲ ਕੋਈ ਇਹੋ ਜਿਹੀ ਸਥਿਤੀ ਬਣਦੀ ਦਿਖਾਈ ਨਹੀਂ ਦੇ ਰਹੀ। 19-20 ਟੈਂਪਰੇਚਰ ਜੇ ਇਸ ਤੋਂ ਪਲੱਸ ਹੀ ਰਹਿਣਗੇ, ਠੀਕ ਹੈ, ਆਉਣ ਵਾਲੇ ਦਿਨਾਂ ਵਿੱਚ, ਯਾਨੀ ਕਿ 10 ਦਸੰਬਰ ਤੱਕ ਮੌਸਮ ਲਗਭਗ ਸਾਰੇ ਖੇਤਰਾਂ ਵਿੱਚ, ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਸੂਬਿਆਂ ਵਿੱਚ ਮੌਸਮ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਤੇ ਮੀਂਹ ਹਨੇਰੀ ਦੇ ਕੋਈ ਵੀ ਆਸਾਰ ਬਣਦੇ ਦਿਖਾਈ ਨਹੀਂ ਦੇ ਰਹੇ। 10 ਦਸੰਬਰ ਤੱਕ ਮੌਸਮ ਲਗਭਗ ਠੀਕ ਠਾਕ ਰਹਿਣ ਦੇ ਆਸਾਰ ਨੇ। ਤਾਂ ਫਿਲਹਾਲ 13 ਤੋਂ ਬਾਅਦ, ਠੀਕ ਹੈ, 15 16 ਦੇ ਆਸ-ਪਾਸ ਜਾਂ 17 ਤੋਂ ਬਾਅਦ ਇੱਕ ਸਿਸਟਮ ਆ ਰਿਹਾ, ਠੀਕ ਹੈ, ਉਹ 17 ਲੱਗਦਾ, 16 ਲੱਗਦਾ ਜਾਂ 19 20 ਜਾਂ 20 ਤੋਂ 25 30 ਦਸੰਬਰ ਦੇ ਵਿਚਾਲੇ ਲੱਗਦਾ, ਠੀਕ ਹੈ। ਬਾਕੀ ਜੋ ਵੀ ਸੈਟਲਾਈਟ ਤਸਵੀਰਾਂ, ਰਡਾਰ ਸਿਸਟਮ, ਜੋ ਵੀ ਆਪਾਂ ਡਾਟਾ ਪ੍ਰਾਪਤ ਹੋਵੇਗਾ, ਤੁਹਾਡੇ ਤੱਕ ਜਾਣਕਾਰੀ ਆਪਾਂ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਬਾਕੀ 10 ਦਸੰਬਰ ਜਾਂ 13 14 ਦਸੰਬਰ, 15 ਦਸੰਬਰ ਤੱਕ ਮੌਸਮ ਲਗਭਗ ਠੀਕ ਠਾਕ ਹੈ। ਟੁੱਟੀ ਭੱਜੀ ਹਲਕੀ ਆ ਬੱਦਲਵਾਈ, ਠੀਕ ਹੈ, ਜਾਂ ਕਿਤੇ ਕਿਤੇ ਸੰਘਣੀ ਬੱਦਲਵਾਈ ਜ਼ਰੂਰ ਕ੍ਰਾਸ ਕਰਦੀ ਰਹੇਗੀ। ਤਾਂ ਸਿਸਟਮ ਆਉਂਦੇ ਰਹਿਣਗੇ, ਪਹਾੜਾਂ ਤੇ ਬਰਫ਼ਬਾਰੀ ਹੋਵੇਗੀ, ਜਿਸ ਕਰਕੇ ਜਿਹੜੇ ਠੰਡੀਆਂ ਹਵਾਵਾਂ, ਸ਼ੀਤ ਲਹਿਰ ਚੱਲ ਜਿਹੜੇ ਸ਼ੀਤ ਆਪਾਂ ਗੱਲ ਕਰੀਏ ਜਿਹੜੇ ਹਵਾਵਾਂ ਚੱਲਣਗੇ, ਫਿਲਹਾਲ ਕੋਈ ਸ਼ੀਤ ਲਹਿਰ ਚੱਲਣ ਦੀ ਸੰਭਾਵਨਾ ਨਹੀਂ। ਆਉਣ ਵਾਲੇ ਅਗਲੇ 5 ਤੋਂ 10 ਦਿਨ ਤੱਕ ਮੌਸਮ ਲਗਭਗ ਇਸ ਤਰ੍ਹਾਂ ਹੀ ਰਹਿਣ ਦੇ ਆਸਾਰ ਨੇ। ਯਾਨੀ ਕਿ ਕੋਈ ਜ਼ਿਆਦਾ ਇਸ ਵਿੱਚ ਠੰਡ ਯਾਨੀ ਕਿ ਸਵੇਰ ਵੇਲੇ ਨਹੀਂ ਵੇਖਣ ਨੂੰ ਮਿਲੇਗੀ। ਰਾਤ ਤੜਕਸਾਰ ਨੂੰ ਕਾਫੀ ਖੇਤਰਾਂ ਵਿੱਚ ਠੰਡ ਜਿਹੜੀ ਬਰਕਰਾਰ ਰਹੇਗੀ, ਯਾਨੀ ਕਿ ਹੁਣ ਜਿਹੜੇ ਆ ਠੰਡ ਜਿਸ ਤਰ੍ਹਾਂ, ਠੀਕ ਇਸ ਤਰ੍ਹਾਂ ਹੀ ਬਰਕਰਾਰ ਰਹੇਗੀ। ਧੁੰਦ ਵਿੱਚ ਵੀ ਕੋਈ ਜ਼ਿਆਦਾ ਇਸ ਵਿੱਚ ਆਪਾਂ ਗੱਲ ਕਰੀਏ ਆਉਣ ਵਾਲੇ 5 ਤੋਂ 7-8 ਦਿਨ ਤੱਕ ਕੋਈ ਜ਼ਿਆਦਾ ਧੁੰਦ ਦੇ ਆਸਾਰ ਨਹੀਂ ਰਹਿਣਗੇ। ਸਵੇਰ ਵੇਲੇ ਹੋ ਸਕਦਾ ਕੁਝ ਇਲਾਕਿਆਂ ਵਿੱਚ ਹਲਕੀ ਸੰਘਣੀ ਧੁੰਦ ਵੇਖਣ ਨੂੰ ਮਿਲ ਸਕਦੀ। ਜ਼ਿਆਦਾਤਰ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਨੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਅਪਡੇਟ ਮਿਲੇਗੀ, ਆਪਾਂ ਜਾਣਕਾਰੀ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।